ਦੱਸ ਦਈਏ ਕਿ Ladowal toll plaza, ਜੀ ਹਾਂ, ਪੰਜਾਬ ਦਾ ਸਭ ਤੋਂ ਮਹਿੰਗਾ ਕਿਹਾ ਜਾਣ ਵਾਲਾ Ladowal toll plaza ਅਣਮਿੱਥੇ ਸਮੇਂ ਦੇ ਲਈ ਮੁਫਤ ਕਰ ਦਿੱਤਾ ਗਿਆ। ਇਸ ਵਾਰ Ladowal ਟੋਲ ਪਲਾਜ਼ੇ ਨੂੰ ਕਰਮਚਾਰੀਆਂ ਨੇ ਮੁਫਤ ਕੀਤਾ ਹੈ। ਕਰਮਚਾਰੀਆਂ ਦਾ ਆਖਣਾ ਹੈ ਕਿ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਉਹਨਾਂ ਨੇ ਟੋਲ ਪਲਾਜ਼ੇ ਨੂੰ ਮੁਫਤ ਕਰਨ ਦੇ ਲਈ ਫੈਸਲਾ ਲਿਆ ਹੈ। ਦੱਸ ਦਈਏ ਕਿ ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਕਦਰ Ladowal toll plaza ਤੋਂ ਗੱਡੀਆਂ ਮੁਫਤ ਲੰਘਾਈਆਂ ਜਾ ਰਹੀਆਂ ਨੇ ਤੇ ਆਵਾਜਾਈ ਦੇ ਲਈ ਇਹ ਟੋਲ ਪਲਾਜ਼ਾ ਬਿਲਕੁਲ ਮੁਫਤ ਕੀਤਾ ਗਿਆ ਹੈ। ਮੁਲਾਜ਼ਮ ਜਥੇਬੰਦੀਆਂ ਵੀ ਇੱਥੇ ਮੌਜੂਦ ਰਹੀਆਂ ਨੇ, ਪਰ ਜੋ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਆਖਿਆ ਜਾ ਰਿਹਾ ਹੈ ਕਿ ਉਹਨਾਂ ਦੀਆਂ ਕਈ ਮੰਗਾਂ ਸਨ ਜਿਨ੍ਹਾਂ ਤੇ ਮੈਨੇਜਮੈਂਟ ਗੌਰ ਨਹੀਂ ਫਰਮਾ ਰਹੀ। ਉਹਨਾਂ ਨੂੰ ਛੁੱਟੀਆਂ ਨੂੰ ਲੈ ਕੇ ਦਿੱਕਤ ਆ ਰਹੀ ਸੀ, ਉਹਨਾਂ ਨੂੰ ਪੀਐਫ ਨੂੰ ਲੈ ਕੇ ਦਿੱਕਤ ਆ ਰਹੀ ਸੀ। ਅਜਿਹੀਆਂ ਕਈ ਚੀਜ਼ਾਂ ਸੀ ਜਿਹੜੀਆਂ ਕਿ ਉਹਨਾਂ ਦੀਆਂ ਪੂਰੀਆਂ ਨਹੀਂ ਕੀਤੀਆਂ ਗਈਆਂ, ਕਈ ਮੰਗਾਂ ਸਨ ਜਿਹੜੀਆਂ ਕਿ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਉਹਨਾਂ ਨੇ ਅਲਟੀਮੇਟਮ ਵੀ ਇੱਕ ਦੋ ਵਾਰੀ ਮੈਨੇਜਮੈਂਟ ਨੂੰ ਦਿੱਤਾ ਹੈ, ਪਰ ਅੱਜ ਅਣਮਿੱਥੇ ਸਮੇਂ ਦੇ ਲਈ ਮੁਫਤ ਕਰਨ ਦਾ ਐਲਾਨ ਕੀਤਾ ਸੀ, ਸੋ ਮੁਫਤ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ Ladowal toll plaza ਦੀਆਂ। ਹੁਣ ਲੱਗਦਾ ਹੈ ਕਿ ਜਦੋਂ ਹੀ ਮੀਟਿੰਗ ਹੋਏਗੀ ਮੈਨੇਜਮੈਂਟ ਦੇ ਨਾਲ, ਕਰਮਚਾਰੀਆਂ ਦੀ ਮੀਟਿੰਗ ਫਿਲਹਾਲ ਹੋਵੇਗੀ, ਜਿਸ ਤੋਂ ਬਾਅਦ ਅੱਗੇ ਟੋਲ ਪਲਾਜ਼ੇ ਨੂੰ ਮੁਫਤ ਰੱਖਣਾ ਹੈ ਜਾਂ ਫਿਰ ਨਹੀਂ, ਫੈਸਲਾ ਲਿਆ ਜਾਵੇ। ਦੱਸ ਦਈਏ ਕਿ Ladowal toll plaza, ਜੀ ਹਾਂ, ਪੰਜਾਬ ਦਾ ਸਭ ਤੋਂ ਮਹਿੰਗਾ ਕਿਹਾ ਜਾਣ ਵਾਲਾ Ladowal toll plaza ਅਣਮਿੱਥੇ ਸਮੇਂ ਦੇ ਲਈ ਮੁਫਤ ਕਰ ਦਿੱਤਾ ਗਿਆ ਹੈ। ਇਸ ਵਾਰ Ladowal ਟੋਲ ਪਲਾਜ਼ੇ ਨੂੰ ਕਰਮਚਾਰੀਆਂ ਨੇ ਮੁਫਤ ਕੀਤਾ ਹੈ। ਕਰਮਚਾਰੀਆਂ ਦਾ ਆਖਣਾ ਹੈ ਕਿ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਉਹਨਾਂ ਨੇ ਟੋਲ ਪਲਾਜ਼ੇ ਨੂੰ ਮੁਫਤ ਕਰਨ ਦੇ ਲਈ ਫੈਸਲਾ ਲਿਆ ਹੈ। ਦੱਸ ਦਈਏ ਕਿ ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਕਦਰ Ladowal toll plaza ਤੋਂ ਗੱਡੀਆਂ ਮੁਫਤ ਲੰਘਾਈਆਂ ਜਾ ਰਹੀਆਂ ਨੇ ਤੇ ਆਵਾਜਾਈ ਦੇ ਲਈ ਇਹ ਟੋਲ ਪਲਾਜ਼ਾ ਬਿਲਕੁਲ ਮੁਫਤ ਕੀਤਾ ਗਿਆ ਹੈ। ਮੁਲਾਜ਼ਮ ਜਥੇਬੰਦੀਆਂ ਵੀ ਇੱਥੇ ਮੌਜੂਦ ਰਹੀਆਂ ਨੇ, ਪਰ ਜੋ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਆਖਿਆ ਜਾ ਰਿਹਾ ਹੈ ਕਿ ਉਹਨਾਂ ਦੀਆਂ ਕਈ ਮੰਗਾਂ ਸਨ ਜਿਨ੍ਹਾਂ ਤੇ ਮੈਨੇਜਮੈਂਟ ਗੌਰ ਨਹੀਂ ਫਰਮਾ ਰਹੀ। ਉਹਨਾਂ ਨੂੰ ਛੁੱਟੀਆਂ ਨੂੰ ਲੈ ਕੇ ਦਿੱਕਤ ਆ ਰਹੀ ਸੀ, ਉਹਨਾਂ ਨੂੰ ਪੀਐਫ ਨੂੰ ਲੈ ਕੇ ਦਿੱਕਤ ਆ ਰਹੀ ਸੀ। ਅਜਿਹੀਆਂ ਕਈ ਚੀਜ਼ਾਂ ਸੀ ਜਿਹੜੀਆਂ ਕਿ ਉਹਨਾਂ ਦੀਆਂ ਪੂਰੀਆਂ ਨਹੀਂ ਕੀਤੀਆਂ ਗਈਆਂ, ਕਈ ਮੰਗਾਂ ਸਨ ਜਿਹੜੀਆਂ ਕਿ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਉਹਨਾਂ ਨੇ ਅਲਟੀਮੇਟਮ ਵੀ ਇੱਕ ਦੋ ਵਾਰੀ ਮੈਨੇਜਮੈਂਟ ਨੂੰ ਦਿੱਤਾ ਹੈ, ਪਰ ਅੱਜ ਅਣਮਿੱਥੇ ਸਮੇਂ ਦੇ ਲਈ ਮੁਫਤ ਕਰਨ ਦਾ ਐਲਾਨ ਕੀਤਾ ਸੀ, ਸੋ ਮੁਫਤ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ Ladowal toll plaza ਦੀਆਂ। ਹੁਣ ਲੱਗਦਾ ਹੈ ਕਿ ਜਦੋਂ ਹੀ ਮੀਟਿੰਗ ਹੋਏਗੀ ਮੈਨੇਜਮੈਂਟ ਦੇ ਨਾਲ, ਕਰਮਚਾਰੀਆਂ ਦੀ ਮੀਟਿੰਗ ਫਿਲਹਾਲ ਹੋਵੇਗੀ, ਜਿਸ ਤੋਂ ਬਾਅਦ ਅੱਗੇ ਟੋਲ ਪਲਾਜ਼ੇ ਨੂੰ ਮੁਫਤ ਰੱਖਣਾ ਹੈ ਜਾਂ ਫਿਰ ਨਹੀਂ, ਫੈਸਲਾ ਲਿਆ ਜਾਵੇ।